ਇਹ ਪਾਣੀ ਦੀ ਵਜ੍ਹਾ ਨਾਲ ਹੀ ਹੋਇਆ ਕੰਮ ਇੱਥੇ। ਗੱਡੀ ਤੇਜ਼ ਸੀ, ਕਿਤੇ ਝੂਟਾ ਪੈ ਗਿਆ ਤੇ ਗੱਡੀ ਸੰਭੀ ਨਹੀਂ ਬਸ। 6 ਬੰਦਿਆਂ ਦੀ ਬਚਤ, ਸੱਤਵਾਂ ਚੰਡੀਗੜ੍ਹ ਭੇਜਤਾ ਜੀ।
ਕੀ ਚੱਕਰ ਹੈ ਵੀਰੇ ਇਹ ਐਕਸੀਡੈਂਟ?
ਇਹ ਬਾਈ ਦੇਖੋ, ਪਾਣੀ ਇਹ ਨਜਾਇਜ਼ ਹੈ। ਪਹਿਲਾਂ ਇੱਥੇ ਮੌਤਾਂ ਵੀ ਕਈ ਹੋ ਗਈਆਂ। ਮੈਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦਾ ਪ੍ਰਧਾਨ ਹੈ, ਪਿੰਡ ਮਹਿਲਾ ਚੌਂਕ ਦਾ ਜੀ, ਤੇ ਆਪਾਂ ਸਾਹਿਬਜ਼ਾਦਿਆਂ ਦਾ ਚੌਂਕ ਦੇ ਵਿੱਚ ਲੰਗਰ ਵੀ ਲਾਉਣੇ ਆ। ਇਹ ਬਾਈ ਯਾਰ ਇੰਨਾ ਪਾਣੀ ਜੇ ਆਪਾਂ ਲਾਈਏ, ਇੰਨਾ ਪਾਣੀ ਬਹੁਤ ਜ਼ਿਆਦਾ ਪਾਣੀ ਹੈ ਨਜਾਇਜ਼। ਇਹਨੂੰ ਪਾਣੀ ਤੇ ਕੰਟਰੋਲ ਕਰਨਾ ਚਾਹੀਦਾ। ਕਿਉਂ ਟੋਬੇ ਨੂੰ ਹੁਣ ਸੀਵਰੇਜ ਵੀ ਬਣਿਆ ਹੋਇਆ ਬਾਈ। ਹੁਣ ਮੰਨ ਕੇ ਚੱਲ ਉਰੇ ਪਿਛਲੇ ਅੱਜ ਤੋਂ ਮੰਨ ਕੇ ਚੱਲ ਸਾਲ ਕੁ ਪਹਿਲਾਂ ਜਿਹਦਾ ਨੌਜਵਾਨ ਪੁੱਤ ਮਰ ਜੇ ਬਾਈ, ਜਾਂ ਤਾਂ ਉਹਨੂੰ ਪੁੱਛਣਾ ਚਾਹੀਦਾ। ਜਿਹਦਾ ਕਿਸੇ ਘਰ ਦਾ ਨੁਕਸਾਨ ਹੋਇਆ ਹੁੰਦਾ ਨਾ, ਉਹਦੀ ਸਭ ਤੋਂ ਵੱਡੀ ਉਹ ਹੁੰਦੀ ਆ। ਹੁਣ ਆਹ ਪਾਣੀ ਦੇਖ ਲਓ ਬਾਈ, ਕਿੱਥੋਂ ਆ ਰਿਹਾ ਪਾਣੀ ਦੇਖ ਲਓ ਕਿੰਨਾ ਇਹ ਅਣਗਹਿਲੀ ਦਾ ਬਾਈ ਹੁਣ ਮੰਨ ਕੇ ਚਲੋ ਉਰੀ ਆ, ਸਾਰਿਆਂ ਦੀ ਅਣਗਹਿਲੀ ਆ।
ਬਾਈ ਜੀ, ਇਹਦੀ ਅਣਗਹਿਲੀ ਬਾਈ ਜੀ ਕਿਹਦੀ ਹੈ ਇਹ?
ਸਾਰੇ ਮੰਨ ਕੇ ਚੱਲ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਵੀ ਪਾਣੀ ਪਿੱਛੇ ਸਾਰਾ ਇਹ ਸਾਡੇ ਸੀਵਰੇਜ ਵੀ ਪਿਆ ਹੋ ਰਿਹਾ, ਸੀਵਰੇਜ ਹੈਗਾ ਜੀ, ਕੋਈ ਸੀਵਰੇਜ ਦੀ ਘਾਟ ਵੀ ਨਹੀਂ ਹੈਗੀ।
ਬਾਈ ਜੀ, ਪਤਾ ਲੱਗਿਆ ਕਿ ਇਹ ਕੁਝ ਬੰਦਿਆਂ ਵੱਲੋਂ ਜਾਣਬੁੱਝ ਕੇ ਵੀ ਛੱਡਿਆ ਜਾਂਦਾ ਪਾਣੀ।
ਇਹ ਤਾਂ ਬਾਈ ਯਾਰ ਪ੍ਰਮਾਤਮਾ ਉਹ ਤਾਂ ਬੈਠਾ ਉੱਪਰ ਸੱਚੇ ਪਾਤਸ਼ਾਹ ਦੇਖਦਾ, ਪਰ ਆਪਾਂ ਐਂ ਕਹਿੰਦੇ ਵੀ ਕਿਸੇ ਦਾ ਪੁੱਤ ਉੱਜੜਦਾ ਉਰੇ, ਕਿਸੇ ਦਾ ਜਵਾਕ ਮਰਦਾ, ਬਹੁਤ ਵੱਡੀ ਗੱਲ ਆ ਬਾਈ।
ਆਏ ਸਾਲ ਹੁੰਦੇ ਨੇ ਬਾਈ ਜੀ ਐਕਸੀਡੈਂਟ?
ਬਾਈ ਲੈ ਉਰੇ ਪਿਛਲੇ ਉਰੇ ਮਰੇ ਤੇ ਟਾਹਲੀ 'ਚ ਲੱਗ ਕੇ, ਉਹ ਜਿਹੜਾ ਦਰਖਤ ਹੈ ਉਹਦੇ ਵਿੱਚ ਲੱਗ ਕੇ ਦੋ ਮੁੰਡੇ ਮਰੇ ਤੇ ਬਾਈ, ਪਾਣੀ ਕਾਰਨ ਮਰੇ ਤੇ। ਉਦੋਂ ਵੀ ਉਰੇ ਟੋਏ ਪੈ ਗਏ, ਟੋਇਆਂ ਤੋਂ ਗੱਡੀ ਬੁੜਕ ਕੇ ਜਾ ਕੇ ਉਹ 'ਚ ਵੱਜੀ।
ਬਾਈ, ਧਿਆਨ ਹੈ ਕਿਸੇ ਪ੍ਰਸ਼ਾਸਨ ਦਾ?
ਬਾਈ ਪ੍ਰਸ਼ਾਸਨ ਦਾ ਹੁਣ ਸਾਡੇ ਸਰਪੰਚ ਸਾਹਿਬ ਨਵੇਂ ਬਣੇ ਨੇ, ਉਹਨਾਂ ਦੇ ਧਿਆਨ 'ਚ ਲਿਆਂਦਾ ਸੀ ਨੇ ਇਹ, ਉਹ ਵੀ ਆ ਗਿਆ, ਪਹੁੰਚ ਗਏ ਸਰਪੰਚ ਸਾਹਿਬ ਵੀ। ਬਾਕੀ ਸੀਵਰੇਜ ਪਿਆ ਹੋਇਆ ਬਾਈ, ਐ ਨਹੀਂ ਹੈਗਾ ਵੀ ਸੀਵਰੇਜ ਨਾ ਪਿਆ ਹੋਵੇ, ਚੈੱਕ ਕਰ ਸਕਦੇ ਹੋ ਜਾ ਕੇ।
ਅੱਜ ਵੀ ਐਕਸੀਡੈਂਟ ਹੋਇਆ ਬਾਈ?
ਆਹ ਦੇਖੋ ਬਾਈ ਗੱਡੀ ਫੁੱਟੀ ਖੜੀ। ਇਹ ਤਾਂ ਐ ਹੁਣ ਖਬਰ ਆ, ਵਿਚਾਰਾ ਜਵਾਕ ਕਿਹਦਾ, ਕੱਲਾ ਜਵਾਕ ਹੋਵੇ ਕਿਸੇ ਦਾ, ਕਿਵੇਂ ਹੋਵੇ। ਘਰ ਦੇਖ ਲਓ, ਗੱਡੀ ਦੇ ਹਾਲਾਤ ਲੱਗਦੇ ਨੇ ਕੋਈ ਵੀ ਕੁਝ ਬਚਿਆ ਹੋਊਗਾ।
ਕੀ ਨਾਮ ਹੈ?
ਬੂਟਾ ਖਾਂ ਜੀ।
ਬੁੱਟੇ ਜੀ, ਇਹ ਕਿੱਥੋਂ ਦੀ ਗੱਡੀ ਸੀ, ਕਿਵੇਂ ਐਕਸੀਡੈਂਟ ਹੋਇਆ ਇਹ?
ਮਲੇਰਕੋਟਲੇ ਦੀ ਗੱਡੀ ਸੀ ਜੀ, ਇਹ ਆਪਣੇ ਅਜਮੇਰ ਸ਼ਰੀਫ ਤੋਂ ਆ ਰਹੇ ਸੀ। ਇਹ ਪਾਣੀ ਦੀ ਵਜ੍ਹਾ ਨਾਲ ਹੀ ਹੋਇਆ ਕੰਮ ਇੱਥੇ। ਅਖਲੀ ਤੋਂ ਗੱਡੀ ਤੇਜ਼ ਸੀ, ਕਿਤੇ ਝੂਟਾ ਪੈ ਗਿਆ ਤੇ ਗੱਡੀ ਸੰਭੀ ਨਹੀਂ ਬਸ।
ਤੇ ਕਾਰਨ ਕੀ ਹੋਇਆ ਜੀ ਇਹ?
ਆ ਪਾਣੀ ਦਾ ਜੀ।
ਜਿਹੜਾ ਰੋਡ ਤੇ ਪਾਣੀ ਖੜਿਆ ਇਹ ਫਿਰ ਇਹ ਕਿੰਨੇ ਕੁ ਵਜੇ ਹੋਇਆ ਜੀ ਐਕਸੀਡੈਂਟ?
ਹਾਂ ਜੀ, ਹਾਂ ਜੀ। ਤਾਂ ਸਵੇਰੇ 7 ਵਜੇ ਹੋਇਆ ਜੀ। ਸਾਨੂੰ 7 ਵਜੇ ਇੱਕ ਮੈਸੇਜ ਗਿਆ ਘਰੇ ਜੀ।
ਕਿੰਨੇ ਕੁ ਬੰਦੇ ਸੀ ਇਹਦੇ ਵਿੱਚ ਜੀ?
7 ਬੰਦੇ ਸੀ ਜੀ।
ਬਚਤ ਰਹੀ ਬੰਦੇ ਦੀ?
6 ਬੰਦਿਆਂ ਦੀ ਬਚਤ, ਸੱਤਵਾਂ ਚੰਡੀਗੜ੍ਹ ਭੇਜਤਾ ਜੀ।
ਉਹ ਸੀਰੀਅਸ ਹੈ ਜੀ?
ਸੀਰੀਅਸ ਜੀ।
ਕਿਹੜੀ ਗੱਡੀ ਹੈ ਜੀ ਇਹ?
ਇਹ ਐਕਸ ਯੂ ਐਲ ਜੋ ਵੀ ਆ।
ਮਹਿੰਦਰਾ ਦੀ।
ਮਹਿੰਦਰਾ ਦੀ।
ਇਹ ਕਾਰਨ ਕੀ ਹੈ ਵੀਰ ਜੀ ਇਹ, ਜਿਵੇਂ ਰੋਜ਼ ਐਕਸੀਡੈਂਟ ਹੋ ਰਹੇ ਨੇ, ਗੌਰ ਕਿਉਂ ਨਹੀਂ ਹੈਗੀ ਉਰੇ?
ਗੌਰਵ ਪਾਣੀ ਦੇ ਕਰਕੇ ਜੀ। ਇੱਥੋਂ ਡਰਾਈਵਰ ਦੀ ਕਿਤੇ ਜੋ ਚਲਾਉਂਦਾ ਸੀ, ਤੇਜ਼ ਹੋਊ ਗੱਡੀ ਕਿਤੇ, ਰੋਡ ਹਾਈਵੇ ਰੋਡ ਆ ਜੀ, ਤੇਜ਼ ਬਸ ਫੁੱਟਬਾਲ ਤੇ ਚੜ੍ਹ ਗਈ, ਮਾੜੀ ਜਿਹੀ ਬਚਾਉਂਦਾ ਪਾਣੀ ਤੋਂ।
ਕੀ ਲੱਗਦਾ ਜੀ ਇਹਦਾ ਪ੍ਰਬੰਧ ਕਰਨਾ ਚਾਹੀਦਾ ਰੋਡ ਦਾ?
ਹਾਂ ਜੀ, ਕਰਨਾ ਹੀ ਚਾਹੀਦਾ ਰੋਡ ਵਾਲਿਆਂ ਨੂੰ ਜੀ।
ਹੋਰ ਵੀ ਨੁਕਸਾਨ ਹੋ ਸਕਦਾ ਜੀ ਇਹਦਾ।
ਹਾਂ ਜੀ, ਵੱਧ ਤੋਂ ਵੱਧ ਹੋ ਸਕਦਾ ਜਿੰਨੇ ਮਰਜ਼ੀ।
ਕੀ ਨਾਮ ਹੈ ਵੀਰ ਜੀ?
ਨੂਰ ਮੁਹੰਮਦ ਆ ਜੀ।
ਇਹ ਗੱਡੀ ਦਾ ਕਿਵੇਂ ਐਕਸੀਡੈਂਟ ਹੋਇਆ ਜੀ, ਕੌਣ ਚਲਾ ਰਿਹਾ ਸੀ?
ਇਹ ਵੀਰ ਜੀ ਆਪਣਾ ਰਿਸ਼ਤੇਦਾਰ ਆ ਜੀ ਮੁੰਡਾ, ਉਹ ਚਲਾ ਰਿਹਾ ਸੀਗਾ ਜੀ ਤੇ ਇਹ ਆ ਰਹੇ ਤੇ ਸਰ ਅਜਮੇਰ ਸ਼ਰੀਫ ਤੋਂ ਜੀ। ਇਹ ਰੋਡ ਦੀ ਵਜ੍ਹਾ ਨਾਲ ਆ ਦੇਖੋ ਸਰ ਕਿੰਨਾ ਬੁਰਾ ਹਾਲ ਆ ਜੀ, ਪਾਣੀ ਕਰਕੇ ਡਰਾਈਵਰ ਨੂੰ ਜੀ ਮਿਸਟੇਕ ਲੱਗ ਗਿਆ ਜੀ, ਪਾਣੀ ਕਰਕੇ ਉਲਝ ਗਿਆ ਜੀ, ਗੱਡੀ ਫੁੱਟਪਾਥ ਤੇ ਚੜ ਗਈ ਜੀ।
ਕਿੱਥੇ ਕੁ ਹੋਇਆ ਜੀ ਐਕਸੀਡੈਂਟ?
ਇਹ ਹੋਇਆ ਸਰ ਆਪਣੇ ਜੀ ਆਹ ਮਹਿਲਾ ਚੌਂਕ ਜੀ।
ਮਹਿਲਾ ਚੌਂਕ ਤੋਂ ਥੋੜਾ ਪਿੱਛੇ ਸਰ।
ਰੋਡ ਕਿੰਨੀ ਕੁ ਖਰਾਬ ਹੈ?
ਰੋਡ ਦਾ ਦੇਖੋ ਸਰ, ਆਹ ਦਿਖਾਓ ਜੀ, ਪੂਰਾ ਬੁਰਾ ਹਾਲ ਆ ਜੀ ਰੋਡ ਦਾ। ਪਾਣੀ ਹੀ ਪਾਣੀ ਖੜਾ ਜੀ, ਸਾਰਾ ਰੋਡ ਟੁੱਟਿਆ ਪਿਆ ਜੀ।
ਕੋਈ ਪ੍ਰਬੰਧ ਨਹੀਂ?
ਕੋਈ ਪ੍ਰਬੰਧ ਨਹੀਂ ਸਰ। ਇਹਦੇ ਕਰਕੇ ਹੁਣ ਇੱਕ ਉੱਪਰੋਂ ਧੁੰਦ ਪੈਂਦੀ ਹੈ ਨਜਾਇਜ਼, ਇੱਕ ਪਾਣੀ ਖੜਾ ਜੀ ਸਾਰੇ ਰੋਡ ਤੇ ਜੀ।
ਅਣਗਹਿਲੀ ਕਿਹਦੀ ਮੰਨਦੇ ਹੋ ਇਹ?
ਅਣਗਹਿਲੀ ਪ੍ਰਸ਼ਾਸਨ ਦੀ ਹੈ ਜੀ ਇਹ, ਹੋਰ ਕਿਹਦੀ ਆ।
ਜਾਨ ਵੀ ਜਾ ਸਕਦੀ ਕਿਸੇ ਬੰਦੇ ਦੀ?
ਜਾਨ ਸਰ ਸੀਰੀਅਸ ਹੈ ਜੀ, ਬੰਦਾ ਚੰਡੀਗੜ੍ਹ ਦਾ ਪਰਚਾ ਕੱਟਤਾ ਜੀ। ਦੋ ਬੰਦੇ ਸਰ ਸੀਰੀਅਸ ਨੇ ਜੀ, ਇੱਕ ਪਟਿਆਲੇ ਦਾ ਪਰਚਾ ਕੱਟਤਾ ਜੀ ਸੰਗਰੂਰ ਤੋਂ, ਇੱਕ ਚੰਡੀਗੜ੍ਹ ਦਾ ਕੱਟਤਾ ਜੀ।
ਕਿੰਨੇ ਬੰਦੇ ਮੌਜੂਦ ਸੀ ਗੱਡੀ 'ਚ?
ਗੱਡੀ 6 ਬੰਦੇ ਸੀਗੇ ਜੀ।
ਛੇ ਬੰਦੇ ਸੀ।
ਛੇਆਂ ਦੇ ਸੱਟਾਂ ਲੱਗੀਆਂ ਜੀ। ਉਹਨਾਂ 'ਚੋਂ ਦੋ ਸੀਰੀਅਸ ਨੇ ਜੀ, ਇੱਕ ਦੀ ਲੱਤ ਟੁੱਟ ਗਈ ਜੀ, ਦੋ ਦੀ ਬਾਂਹ ਟੁੱਟ ਗਈ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਸਰ ਅਸੀਂ ਇਹੀ ਕਰਦੇ ਹਾਂ ਜੀ ਵੀ ਇਹਦੀ ਰੋਡ ਸਹੀ ਹੋਣਾ ਚਾਹੀਦਾ ਜੀ ਪ੍ਰਸ਼ਾਸਨ ਤੋਂ। ਬਾਕੀ ਜਿਹੜਾ ਸਾਡਾ ਜੀ ਕੋਈ ਵੀ ਹੋ ਸਕਦਾ ਸਰ।
ਹੋਰ ਵੀ ਹਾਦਸਾ ਹੋ ਸਕਦਾ ਕੋਈ?
ਇਹ ਜੀ ਸਾਡੇ ਮਹਿਲਾ ਚੌਂਕ ਵੱਡਾ ਪਿੰਡਾ ਹਾਈਵੇ ਦੇ ਉੱਪਰ ਵਸਿਆ ਹੋਇਆ ਹੈ। ਇਹਦੇ ਵਿੱਚ ਨਾ ਕੁਝ ਪਾਣੀ ਦੀ ਲੀਕੇਜ ਹੈ ਜਿਹੜੀ ਰੋਡ ਦੇ ਉੱਪਰ ਆ ਰਹੀ ਹੈ, ਉਹਦੇ ਨਾਲ ਰੋਡ ਟੁੱਟੀ ਹੈਗੀ। ਉਹਦੇ ਵਿੱਚ ਇੱਕ ਦੋ ਐਕਸੀਡੈਂਟ ਪਹਿਲਾਂ ਵੀ ਹੋਏ ਨੇ, ਹੁਣ ਵੀ ਹੋਏ ਨੇਗੇ। ਇਹਦੇ ਵਿੱਚ ਕੁਝ ਕੁ ਬੰਦਿਆਂ ਨੇ ਨਜਾਇਜ਼ ਕਬਜ਼ਾ ਕੀਤਾ, ਜਿਹੜੇ ਮੂਹਰੇ ਬੰਦ ਕਰ ਰੱਖਿਆ ਸੀਵਰੇਜ, ਉਹਦਾ ਹੱਲ ਕਰਨ ਲਈ ਅੱਜ ਅਸੀਂ ਜਾਇਜ਼ਾ ਲੈਣ ਲਈ ਪਹੁੰਚਾਂਗੇ। ਹੌਦੀਆਂ ਬਣਾਈਆਂ ਨੇ ਇੱਕ ਦੋ ਤੇ ਬਾਕੀ ਮਸ਼ੀਨ ਬੁਲਾ ਲਈ ਸੀਵਰੇਜ ਖੋਲ੍ਹਣ ਵਾਲੀ। ਸੀਵਰੇਜ ਖੋਲ੍ਹ ਕੇ ਉਹਦਾ ਪਾਣੀ ਡਰੇਨ 'ਚ ਪੈਂਦਾ ਕਰਾਂਗੇ। ਜਿੱਥੇ ਵੀ ਕੋਈ ਸਮੱਸਿਆ ਹੈਗੀ, ਕੋਈ ਗ੍ਰਾਂਟ ਪਾ ਕੇ ਮੰਤਰੀ ਸਾਹਿਬ ਨੇ ਕਿਹਾ ਹੱਲ ਕਰਨ ਵਾਲਾ ਹੈਗਾ, ਕੋਈ ਪਾਈਪਲਾਈਨ ਹੋਰ ਚੌੜੀ ਪਾਉਣੀ ਹੈ ਤਾਂ ਉਹ ਪਾ ਕੇ ਇਹਦਾ ਹੱਲ ਕਰਿਆ ਜਾਊਗਾ।
ਕੁਝ ਲੋਕਾਂ ਵੱਲੋਂ ਨਜਾਇਜ਼ ਪਾਣੀ ਛੱਡਿਆ ਜਾ ਰਿਹਾ ਜੀ, ਸ਼ਿਕਾਇਤਾਂ ਮਿਲ ਰਹੀ ਸੀ ਤੁਹਾਨੂੰ?
ਸ਼ਿਕਾਇਤਾਂ ਮਿਲ ਰਹੀਆਂ, ਅਸੀਂ ਤਾਂ ਹੁਣ ਵੀ ਬੇਨਤੀ ਕਰਕੇ ਆ ਜੀ, ਇਹਨੂੰ ਭਰਾਵਾਂ ਵਾਂਗੂ ਸਮਝਾ ਕੇ ਆ ਵੀ ਜਿਹੜਾ ਨਜਾਇਜ਼ ਤੁਸੀਂ ਵਾਧੂ ਪਾਣੀ ਪਾਉਣੇ ਹੁਣ ਤਾਂ ਬੰਦ ਕਰ ਲਓ, ਪਾਣੀ ਰੋਡ ਤੇ ਆ ਰਿਹਾ, ਰੋਡ ਟੁੱਟ ਰਹੀ ਹੈਗੀ ਤੇ ਉਹ ਪਾਣੀ ਬੰਦ ਕਰਾਇਆ ਉਹਨਾਂ ਦਾ, ਉਹਦਾ ਹੱਲ ਕਰ ਰਹੇ ਹਾਂ ਇਸ ਵਕਤ।
ਅੱਜ ਵੀ ਇੱਕ ਐਕਸੀਡੈਂਟ ਹੋਇਆ ਜੀ, ਕਿਸ ਤਰ੍ਹਾਂ ਦੇਖਦੇ ਹੋ? ਜੇਕਰ ਇਹ ਲੋਕ ਫਿਰ ਵੀ ਨਹੀਂ ਹੱਲ ਹੁੰਦੇ ਤਾਂ ਕਾਨੂੰਨੀ ਕਾਰਵਾਈ ਕਰਵਾਈ ਜਾਊ ਇਹਨਾਂ ਖਿਲਾਫ?
ਇਹਨਾਂ ਨੂੰ ਇੱਕ ਵਾਰੀ ਭੈਣਾਂ ਭਾਈਆਂ ਵਾਂਗੂ ਸਮਝਾਤਾ ਜੀ, ਜੇ ਨਹੀਂ ਸਮਝਣਗੇ, ਕਬਜ਼ਾ ਨਹੀਂ ਛੱਡਣਗੇ, ਇਹ ਪਾਣੀ ਉਵੇਂ ਜਿਵੇਂ ਰੋਡ ਤੇ ਆਊ ਤਾਂ ਇਹਨਾਂ ਦੇ ਉੱਪਰ ਕਾਰਵਾਈ ਹੋਊਗੀ। ਰਾਤ ਵੀ ਇੱਕ ਮੇਜਰ ਐਕਸੀਡੈਂਟ ਹੋਇਆਗਾ, ਸੱਟਾਂ ਵੱਜੀਆਂ ਨੇ ਬੰਦਿਆਂ ਦੇ ਤੇ ਪਰਮਾਤਮਾ ਸੁੱਖ ਕਰਕੇ ਠੀਕ ਹੋਣਗੇ ਤੇ ਇਹਦਾ ਹੱਲ ਕਰਾਂਗੇ ਸਮੱਸਿਆ ਦਾ ਜੀ।
ਇਹ PWD ਨੂੰ ਵੀ ਲਿਖਿਆ ਜਾਊਗਾ ਜੀ, ਕਿਉਂਕਿ ਉਹਨਾਂ ਦਾ ਰੋਡ ਹੈ, ਉਹਨਾਂ ਦੇ ਰੋਡ ਦੇ ਉੱਪਰ ਨਜਾਇਜ਼ ਪਾਣੀ ਛੱਡਿਆ ਜਾ ਰਿਹਾ ਜੀ।
ਉਹ ਐਕਸੀਅਨ ਸਾਹਿਬ ਲਾਏ ਨੇ ਜੀ PWD ਦੀ ਜਗ੍ਹਾ ਕੀ 10 ਫੁੱਟ ਸਾਈਡ ਤੇ, ਉੱਥੇ ਵੀ ਅਸੀਂ ਦੇਖ ਰਹੇ ਹਾਂ ਜੇ ਪਾਈਪ ਦੱਬੇ ਜਾਣ ਹੱਲ ਹੋ ਜੇ ਕੋਈ ਇਹਦਾ, ਉਧਰ ਪਾਣੀ ਆਉਂਦਾ ਹੋ ਜੇ।